ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੱਟੀ ਦੇ ਵਿੱਚ ਪਿੰਡ ਪੈਂਦਾ ਹੈ ਸੀਤੋ, ਉੱਥੋਂ ਦੀ ਇੱਕ ਦਰਦਨਾਕ ਘਟਨਾ ਹੈਗੀ ਹੈ। ਇੱਕ ਔਰਤ, ਕੋਈ ਕੁਲਵੰਤ ਸਿੰਘ ਕੰਤਾ ਨਾਂ ਦਾ ਬਾਬਾ ਹੈ, ਉਹਦੇ ਕੋਲ ਚਲੀ ਗਈ ਕਿ ਮੇਰੀ ਕੁੱਖ ਤੋਂ ਔਲਾਦ ਨਹੀਂ ਪੈਦਾ ਹੁੰਦੀ। ਪੁੱਤਰ ਦੀ ਦਾਤ ਲੈਣ ਵਾਸਤੇ ਉਹ ਚਲ ਗਈ ਤੇ ਉਸ ਬਾਬੇ ਨੇ ਉਹਦੇ ਨਾਲ ਧੋਖੇ ਦੇ ਨਾਲ ਕੋਈ ਨਸ਼ੀਲਾ ਪਦਾਰਥ ਉਹ ਬੀਬੀ ਨੂੰ ਦੇ ਕੇ ਮੋਟਰ 'ਤੇ ਲਿਜਾ ਕੇ ਬਲਾਤਕਾਰ ਕੀਤਾ ਗਿਆ। ਝਾਂਸੇ ਵਿੱਚ ਲਿਆ, ਉਹਦਾ ਪਤੀ ਵੀ ਕੋਲ ਹੈ ਤੇ ਉਹਦੀ ਬੇਟੀ ਵੀ ਨਾਲ ਹੈ। ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਹੈ, ਜਿਹੜੇ ਇਨਸਾਨ ਪੁੱਤਰਾਂ ਦੀਆਂ ਦਾਤਾਂ ਮੰਗਦੇ ਨੇ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਬਾਣੀ ਵੱਲ ਤੇ ਸਾਡੇ ਗੁਰੂ ਸਾਹਿਬ ਦੀ ਜਿਹੜੀ ਫਿਲਾਸਫੀ ਹੈ, ਸਿਧਾਂਤ ਹੈ, ਉਹਦੇ 'ਤੇ ਥੋੜ੍ਹਾ ਜਿਹਾ ਗੌਰ ਕਰਨ ਦੀ ਲੋੜ ਹੈ। ਜਿਹੜੇ ਸਾਡੇ ਪ੍ਰਚਾਰਕ ਬਾਬੇ ਨੇ, ਉਹ ਵੀ ਆਮ ਲੋਕਾਂ ਨੂੰ ਉਲਝਾ ਕੇ ਰੱਖ ਰਹੇ ਆ। ਪਹਿਲੀ ਗੱਲ ਤਾਂ ਇਹ ਹੈਗੀ ਆ, ਜੇ ਤੁਸੀਂ ਕਿਸੇ ਡਾਕਟਰ ਦੀ ਸਲਾਹ ਲਓਗੇ, ਬੇਟੀ ਜਾਂ ਬੇਟਾ ਹੋਣਾ, ਉਹਦੇ ਵਿੱਚ ਇੱਕ ਜਿਹੜਾ ਇਨਸਾਨ ਮਰਦ ਹੈ, ਉਹਦੇ ਅੰਦਰ ਜਿਹੜੇ ਜਰਾਸੀਮ ਨੇ ਤੇ ਜਿਨ੍ਹਾਂ ਰਾਹੀਂ ਬੱਚਾ ਪੈਦਾ ਹੁੰਦਾ ਹੈ, ਇਹ ਇੱਕ ਸਾਇੰਸ ਮੰਨਦੀ ਹੈ, ਉਹਦੇ ਵਿੱਚ ਔਰਤ ਦਾ ਕਸੂਰ ਕੋਈ ਨਹੀਂ। ਦੂਜੀ ਗੱਲ, ਜਿਹੜਾ ਇਹ ਧਰਮ ਦੇ ਨਾਂ 'ਤੇ ਇੱਕ ਝਾਂਸਾ ਦਿੱਤਾ ਜਾਂਦਾ ਹੈ ਕਿ ਅਰਦਾਸ ਕਰਨ ਦੇ ਨਾਲ ਮੁੰਡਾ ਹੋ ਜਾਊਗਾ, ਪੁੱਤਰ ਹੋ ਜਾਊਗਾ, ਇਹ ਬਿਲਕੁਲ ਪਖੰਡ ਹੈ। ਹੁਣ ਤੁਸੀਂ ਇੱਕ ਹੋਰ ਗੱਲ ਸੁਣਿਓ, ਜਿਹੜੇ ਬੰਦੇ ਮਾੜੀ ਮੋਟੀ ਗੱਲ 'ਤੇ ਸੋਧਾ ਲਾਉਂਦੇ ਆ, ਉਹ ਜਿਹੜਾ ਬਾਬਾ ਕੁਲਵੰਤ ਕੰਤ ਹੈ, ਜਦੋਂ ਉਹ ਔਰਤ ਸ਼ਿਕਾਇਤ ਕਰਦੀ ਹੈ, ਰੌਲਾ ਪਾਉਂਦੀ ਹੈ, ਉਹ ਮੋਟਰ ਤੋਂ ਜਾਨ ਬਚਾ ਕੇ ਭੱਜੀ ਹੈ, ਉਹ ਸਾਰਾ ਕੁਝ ਦੱਸ ਰਹੀ ਹੈ। ਤੇ ਕੁਝ ਉੱਥੋਂ ਦੇ ਜਿਹੜੇ ਚੌਧਰੀ ਨੇ, ਉਹ ਵੀਡੀਓ ਸਾਹਮਣੇ ਆਈ ਹੈ, ਉਹ ਬਾਬੇ ਨੂੰ ਕਹਿੰਦੇ ਨੇ ਕਿ ਤੂੰ ਇਹ ਔਰਤ ਦੇ ਪੈਰਾਂ ਦੇ ਵਿੱਚ ਪੱਗ ਰੱਖ, ਮਾਫੀ ਮੰਗ। ਉਹ ਬਾਬਾ ਰੱਖ ਵੀ ਰਿਹਾ। ਹਾਲਾਂਕਿ ਬਣਦਾ ਇਹ ਸੀ ਕਿ ਉਹਦੇ 'ਤੇ ਛੇਤੀ ਤੋਂ ਛੇਤੀ ਪੁਲਿਸ ਦੀ ਕਾਰਵਾਈ ਹੁੰਦੀ, ਥਾਣੇ ਜਾ ਕੇ ਤੁਸੀਂ ਦਰਖਾਸਤ ਦਿੰਦੇ, ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ, ਉਹਦੀ ਛਿੱਤਰ ਪਰੇਡ ਕੀਤੀ ਹੁੰਦੀ, ਬਣਦਾ ਇਹ ਸੀ। ਚਲੋ ਇੱਕ ਗੱਲ ਮੈਂ ਹੋਰ ਕਹਿ ਦਿੰਦਾ ਨਾਲ ਹੀ, ਜਿਹੜੀਆਂ ਸਾਡੀਆਂ ਬੀਬੀਆਂ ਨੇ ਉਹਨਾਂ ਨੂੰ ਬੇਨਤੀ ਹੈ ਕਿ ਔਲਾਦ ਪਿੱਛੇ ਐਵੇਂ ਨਾ ਪਖੰਡ ਕਰੀ ਚੱਲੋ, ਜਿਹਦੇ ਪੁੱਤਰ ਹੈ ਠੀਕ ਹੈ, ਜੇ ਨਹੀਂ ਹੈਗਾ ਕੋਈ ਵੱਡੀ ਗੱਲ ਨਹੀਂ। ਜਦੋਂ ਤੁਸੀਂ ਧੀ ਤੇ ਪੁੱਤ ਵਿੱਚ ਫਰਕ ਸਮਝਦੇ ਹੋ, ਫਿਰ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡਾ ਨਿਹਚਾ ਗੁਰੂ ਗ੍ਰੰਥ ਸਾਹਿਬ ਤੇ ਜਾਂ ਤੁਹਾਡੇ ਲਈ ਰੱਬ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ, ਇਹ ਤੁਹਾਨੂੰ ਮੰਨਣਾ ਪੈਣਾ। ਮੈਂ ਇੱਥੇ ਇੱਕ ਹੋਰ ਵੱਡੀ ਗੱਲ ਕਹਿਣੀ ਹੈ, ਜਿਹੜੇ ਪੁਜਾਰੀ ਨੇ ਜਾਂ ਕੌਮ ਦੇ ਚੌਧਰੀ ਨੇ, ਉਹਨਾਂ ਦੇ ਮਿਰਚਾਂ ਲੱਗਣੀਆਂ। ਜਿਹੜੀ ਕਹਾਣੀ ਬਾਬਾ ਬੁੱਢਾ ਸਾਹਿਬ ਦੇ ਨਾਲ ਜੋੜੀ ਹੈ ਨਾ ਮਾਤਾ ਗੰਗਾ ਦੀ, ਕਿ ਬਾਬਾ ਬੁੱਢਾ ਸਾਹਿਬ ਦੇ ਕੋਲ ਗਏ ਪੁੱਤਰ ਦੀ ਦਾਤ ਲੈਣ ਵਾਸਤੇ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਬਾਬਾ ਬੁੱਢਾ ਜੀ ਦੇ ਅਰਦਾਸ ਕਰਨ ਦੇ ਨਾਲ ਹੋਏ ਹੈ, ਇਹ ਬਿਲਕੁਲ ਪੁਜਾਰੀ ਨੇ ਕਹਾਣੀ ਘੜੀ ਹੈ, ਬਿਲਕੁਲ ਝੂਠ ਹੈ, ਬਿਲਕੁਲ ਝੂਠ ਹੈ, ਇਹ ਮੰਨਿਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੀ ਨਹੀਂ ਇਹ ਗੱਲ ਕਹਿੰਦਾ। ਪੁਜਾਰੀ ਨੇ ਤੋਰੀ ਫੁਲਕਾ ਚਲਾਉਣਾ ਸੀ, ਇਹ ਕਰਾਮਾਤੀ ਕਹਾਣੀਆਂ ਘੜ ਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਸੀ, ਅੱਜ ਬਣਾਇਆ ਜਾ ਰਿਹਾ। ਬਾਬਾ ਬੁੱਢਾ ਸਾਹਿਬ ਦਾ ਜਿਹੜਾ ਅਸਥਾਨ ਬਣਾਇਆ, ਉੱਥੇ ਲੱਖਾਂ ਦੀ ਤਾਦਾਦ ਵਿੱਚ ਨੱਕ ਰਗੜਦੇ ਨੇ ਜਾ ਕੇ ਲੋਕ। ਕਈਆਂ ਨੇ ਚਾਰ ਚਾਰ ਮੈਰਿਜਾਂ ਕੀਤੀਆਂ ਹੋਈਆਂ ਨੇ, ਉਹਨਾਂ ਦੇ ਬੇਟਾ ਫਿਰ ਵੀ ਨਹੀਂ ਹੋਇਆ, ਕਿਸੇ ਦੇ ਔਲਾਦ ਹੀ ਨਹੀਂ ਹੋਈ। ਮੈਂ ਬਾਬੇ ਨਾਨਕ ਦੇ ਘਰ ਦੀ ਗੱਲ ਜਦੋਂ ਕਰਦਾ, ਬੇਬੇ ਨਾਨਕੀ, ਉਹਨਾਂ ਦੇ ਘਰ ਨਾ ਧੀ ਹੈ ਨਾ ਪੁੱਤ ਹੈ। ਦੂਜੀ ਗੱਲ ਇੱਕ ਹੋਰ, ਜਿਹੜੀਆਂ ਇਹ ਬੀਬੀਆਂ ਨੇ ਨਾ, ਸਭ ਤੋਂ ਵੱਧ ਪਖੰਡਵਾਦ ਤੇ ਬਾਬਿਆਂ ਨੂੰ ਮਸ਼ਹੂਰ ਕਰਨ ਵਾਸਤੇ ਇਹੋ ਜਿਹੀਆਂ ਘਟਨਾਵਾਂ ਇਹ ਬੀਬੀਆਂ ਰਾਹੀਂ ਹੁੰਦੀਆਂ ਨੇ। ਮੈਂ ਉਹ ਵੀਡੀਓ ਸੁਣੀ, ਜਿਹੜੇ ਕਮੈਂਟ ਕਰਨ ਵਾਲੇ ਨੇ ਉਹ ਇੰਨੇ ਹਰਾਮਖੋਰ ਨੇ, ਉਹ ਤੰਜ ਸਾਰੇ ਉਹ ਬੀਬੀ ਤੇ ਕੱਸ ਰਹੇ ਨੇ, ਤੂੰ ਕਿਉਂ ਗਈ ਸੀ ਉੱਥੇ, ਤੇਰੀ ਮਰਜ਼ੀ ਹੋਣੀ ਹੈ, ਬਾਅਦ ਵਿੱਚ ਤੂੰ ਰੌਲਾ ਪਾ ਰਹੀ ਹੈ। ਜਾਣੀ ਕਿ ਜਿਸ ਬੰਦੇ ਨੇ ਜ਼ੁਲਮ ਕੀਤਾ ਹੈ, ਇਹ ਪਾਪ ਕੀਤਾ ਹੈ, ਉਹਦੇ ਲਈ ਇੱਕ ਵੀ ਕਮੈਂਟ ਇਹ ਲੋਕ ਕਰਦੇ ਨਹੀਂ। ਮੈਂ ਇੱਕ ਬੇਨਤੀ ਕਰਕੇ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਇਹ ਖਾਸ ਕਰਕੇ ਨਾ ਮਾਝਾ ਪੈਂਦਾ ਜਿੱਥੋਂ ਦੀ ਇਹ ਘਟਨਾ ਹੈ, ਤਰਨਤਾਰਨ ਜ਼ਿਲ੍ਹਾ ਤੇ ਪੱਟੀ ਦੇ ਕੋਲ ਇਹ ਸੀਤੋ ਪਿੰਡ ਹੈ, ਤੇ ਉੱਥੇ ਪਿੰਡ ਦੇ ਵਿੱਚ ਇਹ ਘਟਨਾ ਹੈਗੀ ਹੈ। ਤੇ ਜਿਹੜੇ ਬੰਦੇ ਹਰ ਵਕਤ ਸੋਧਾ ਲਾ ਦਿਓ, ਸੋਧਾ ਲਾ ਦਿਓ ਇਦਾਂ ਕਰਦੇ ਨੇ, ਕਿ ਹੁਣ ਜਿਹੜੇ ਬਾਬੇ ਨੇ ਇਹ ਕਰਤੂਤ ਕੀਤੀ ਹੈ, ਬਲਾਤਕਾਰ ਕੀਤਾ ਹੈ, ਝਾਂਸਾ ਦੇ ਕੇ ਕਿ ਤੈਨੂੰ ਪੁੱਤ ਦੀ ਦਾਤ ਮਿਲੂ, ਬੀਬੀ ਕਹਿ ਰਹੀ ਹੈ ਕਿ ਇੱਥੇ ਭੂਤ ਚਿੰਬੜ ਜਾਂਦੇ ਨੇ, ਤੈਨੂੰ ਮੋਟਰ ਤੇ ਜਾ ਕੇ ਇਸ਼ਨਾਨ ਕਰਾਵਾਂਗੇ, ਇਹ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ, ਕੀ ਹੁਣ ਕਿਸੇ ਵਿੱਚ ਦਮ ਹੈਗਾ? ਤੁਸੀਂ ਮਾੜੀ ਮੋਟੀ ਘਟਨਾ ਤੇ ਕਿਸੇ ਬੀੜੀ ਪੀਣ ਵਾਲੇ ਨੂੰ ਕੁੱਟਤਾ, ਕਿਤੇ ਕਿਸੇ ਨੂੰ ਕੁੱਟਤਾ, ਬੇਅਦਬੀ ਦੇ ਨਾਂ ਤੇ ਕੋਈ ਬੰਦਾ ਵੱਢਤਾ, ਤੇ ਹੁਣ ਤੁਹਾਡੇ ਕੋਲੇ ਸੋਧਾ ਲਾਉਣ ਦੀ ਹਿੰਮਤ ਹੈਗੀ ਹੈ? ਲਾ ਸਕਦੇ ਹੋ?
ਹੁਣ ਤਾਂ ਸਿੱਖ ਹੈ ਉਹ, ਉਹਨੇ ਸ੍ਰੀ ਸਾਹਿਬ ਉੱਪਰ ਦੀ ਪਾਈ ਹੋਈ ਹੈ, ਦਸਤਾਰ ਲਾਹ ਕੇ ਉਹ ਬੀਬੀ ਦੇ ਪੈਰਾਂ ਵਿੱਚ ਰੱਖ ਰਿਹਾ। ਜਾਣੀ ਕਿ ਅਸੀਂ ਜਿੰਨਾ ਵੀ ਹੋ ਸਕਦਾ ਸਾਡੇ ਕੋਲੋਂ ਅਸੀਂ ਸਿੱਖ ਫਲਸਫੇ ਨੂੰ ਖਤਮ ਕਰਨਾ, ਸਿਧਾਂਤਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨਾ। ਬਾਬਾ ਬੁੱਢਾ ਸਾਹਿਬ ਦੇ ਨਾਲ ਇਹ ਜਿਹੜੀ ਕਹਾਣੀ ਹੈ ਇਹਨੂੰ ਜੋੜਿਆ ਜਾਂਦਾ ਹੈ ਕਿ ਪੁੱਤਰਾਂ ਦੀ ਦਾਤ ਜਾਂ ਪੁੱਤਰਾਂ ਦੇ ਦਾਨੀ ਨੇ ਬਾਬਾ ਬੁੱਢਾ ਸਾਹਿਬ। ਇਹ ਬਿਲਕੁਲ ਪੁਜਾਰੀ ਲਾਣੇ ਨੇ ਕਹਾਣੀਆਂ ਘੜੀਆਂ ਹੋਈਆਂ ਨੇ। ਕੋਈ ਲੋੜ ਨਹੀਂ ਧੀ ਦੀ ਜਾਂ ਪੁੱਤ ਦੀ, ਜੇ ਹੋ ਜਾਂਦਾ ਠੀਕ ਹੈ, ਨਹੀਂ ਹੋ ਜਾਂਦਾ ਤਾਂ ਵੀ ਠੀਕ ਹੈ। ਦੂਜੇ ਪਾਸੇ ਕਹਿਣਗੇ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਫਿਰ ਇਹ ਸ਼ਬਦ ਕਿਉਂ ਪੜ੍ਹੇ ਜਾਂਦੇ ਆ? ਤੁਸੀਂ ਰਜਾ ਦੇ ਵਿੱਚ ਰਹਿਣ ਦੀ ਗੱਲ ਕਰਦੇ ਹੋ। ਆ ਜਿਹੜੇ ਬੰਦੇ ਹਰ ਵਕਤ ਤੋਤਾ ਰੱਟਾ ਲਾ ਕੇ ਵਾਹਿਗੁਰੂ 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 ਕਰਦੇ ਨੇ, ਕੀ ਇਹਨਾਂ ਨੂੰ ਸਮਝ ਹੈ ਕਿ ਰਜਾ ਵਿੱਚ ਕਿੱਦਾਂ ਰਹਿਣਾ? ਰੋਜ਼ ਜਿਹੜੇ ਬੰਦੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਰਜਾ ਕੀ ਹੈ? ਜੇ ਤੁਹਾਡੇ ਘਰ ਔਲਾਦ ਨਹੀਂ ਹੋਈ, ਕੀ ਉਹਨੂੰ ਰਜਾ ਨਹੀਂ ਮੰਨਦੇ ਤੁਸੀਂ? ਬੇਬੇ ਨਾਨਕੀ ਦੇ ਘਰ ਔਲਾਦ ਹੈ ਨਹੀਂ, ਉਧਰ ਤੁਹਾਡਾ ਧਿਆਨ ਨਹੀਂ ਜਾਂਦਾ? ਜਾਂ ਤੁਸੀਂ ਕੇਵਲ ਪੁੱਠੇ ਸਿੱਧੇ ਕੰਮ ਕਰਨ ਵਾਸਤੇ ਜੰਮੇ ਹੋਏ ਹੋ? ਇਹ ਹੁਣ ਮੱਝ ਹੈ, ਇਹ ਕਰਤੂਤ ਕਿੱਥੇ ਹੋਈ ਹੈ? ਮੱਝ ਦੇ ਪਿੰਡ ਵਿੱਚ ਹੋਈ ਹੈ। ਤੇ ਹੁਣ ਲਾਓ ਸੋਧਾ। ਇਹ ਬੇਨਤੀ ਪ੍ਰਵਾਨ ਕਰਿਓ, ਨਾ ਪਖੰਡ ਕਰੋ। ਮੈਂ ਲਾਸਟ ਵਿੱਚ ਕਹਿ ਦਿੰਦਾ, ਕਿਸੇ ਅਰਦਾਸ ਨਾਲ ਕਿਸੇ ਨੂੰ ਮੁੰਡਾ ਨਹੀਂ ਮਿਲਿਆ, ਕੋਈ ਬਾਬਾ ਮੁੰਡਾ ਨਹੀਂ ਦੇ ਸਕਦਾ। ਇਹ ਸਭ ਪਖੰਡੀ ਨੇ, ਢੋਂਗੀ ਨੇ, ਇਹਨਾਂ ਦਾ ਤੋਰੀ ਫੁਲਕਾ ਚੱਲਦਾ। ਔਰ ਜਿਹੜੇ ਬਾਬੇ ਨੇ ਇਹ ਕਰਤੂਤ ਕੀਤੀ ਹੈ ਕੁਲਵੰਤ ਕੰਤੇ ਨੇ, ਤੇ ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਤੇ ਉਹਨੂੰ ਪਿੰਡ ਵਿੱਚੋਂ ਕੱਢਣਾ ਚਾਹੀਦਾ। ਅਸਲ ਵਿੱਚ ਇੱਥੇ ਲੋੜ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਪਿੰਡਾਂ ਵਿੱਚੋਂ ਛਿੱਤਰ ਮਾਰ ਕੇ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।